ਪਿੰਡ ਦੇ ਵਿੱਚ ਅੱਜ ਸਾਡੇ ਪਾਪਾ ਜੀ ਲਈ ਐਡਾ ਵੱਡਾ ਇਕੱਠ ਹੋਇਆ ਹੈ ਤੇ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਉਹਨਾਂ ਦੀਆਂ ਲਿਖਤਾਂ ਬਾਰੇ ਤਾਂ ਤੁਸੀਂ ਸਭ ਕਮੈਂਟ ਕਰ ਸਕਦੇ ਹੋ, ਕਿਉਂਕਿ ਬੱਚੇ ਨਹੀਂ ਕਮੈਂਟ ਕਰ ਸਕਦੇ ਇੰਨੇ ਜਿੰਨੇ ਬਾਕੀ ਕਰ ਸਕਦੇ ਨੇ ਸਰੋਤੇ। ਸੋ ਪਾਪਾ ਜੀ ਘਰ ਵਿੱਚ ਕਿਵੇਂ ਰਹਿੰਦੇ ਸੀ, ਸਾਨੂੰ ਇਨਸਟਰਕਸ਼ਨ ਬੜੀਆਂ ਦਿੰਦੇ ਹੁੰਦੇ ਸੀ। ਜਦੋਂ ਮੈਂ ਪਹਿਲੀ ਵਾਰੀ ਨੌਕਰੀ ਤੇ ਲੱਗੀ ਹਾਂ ਤਾਂ ਪਹਿਲਾਂ ਉਹਨਾਂ ਨੇ ਮੈਨੂੰ ਇਹੋ ਕਿਹਾ ਸੀ, ਟਾਈਮ ਤੇ ਸਕੂਲ ਜਾਣਾ, ਸਿੰਪਲ ਬਣ ਕੇ ਜਾਣਾ, ਟੀਚਰ ਅੱਛੇ ਨਹੀਂ ਲੱਗਦੇ ਬਣ ਠਣ ਕੇ ਜਾਂਦੇ। ਬੱਚੇ ਨੇ ਜਿਹੜੇ ਉਹ ਕੱਪੜਿਆਂ ਵੱਲ ਹੀ ਵੇਖਦੇ ਰਹਿੰਦੇ ਨੇ ਟੀਚਰਾਂ ਦੇ, ਕੀ ਕੁਛ ਪਾਇਆ ਹੋਇਆ ਉਹਨਾਂ ਨੇ। ਸੋ ਬਿਲਕੁਲ ਸਿੰਪਲ ਬਣ ਕੇ ਸਕੂਲ ਜਾਣਾ। ਉਹਨਾਂ ਦੀ ਇਹ ਗੱਲ ਮੈਂ ਲੜ ਬੰਨ੍ਹ ਕੇ ਰੱਖੀ ਔਰ ਉਸੇ ਤਰ੍ਹਾਂ ਜਾਂਦੀ ਰਹੀ। ਦੂਸਰਾ, ਕਈ ਵਾਰੀ ਮੈਨੂੰ ਯਾਦ ਆ ਜਾਂਦਾ ਆਪਣਾ ਵਿਆਹ। ਜਦੋਂ ਮੇਰਾ ਵਿਆਹ ਹੋਇਆ ਸੀ ਤਾਂ ਉਸ ਵੇਲੇ ਦਾ ਮਾਹੌਲ ਸਭ ਕੁਛ, ਜਦੋਂ ਹੁਣ ਕਈ ਵਾਰੀ ਅਖਬਾਰਾਂ 'ਚ ਪੜ੍ਹਦੇ ਹਾਂ ਕਿ ਬਹੁਤ ਸਿੰਪਲ ਵਿਆਹ ਕੀਤਾ ਹੈ, ਕੋਈ ਮੋਟਰਸਾਈਕਲ ਤੇ ਜਾ ਕੇ ਵਿਆਹ ਕੇ ਲਿਆਉਂਦਾ ਹੈ ਲੜਕੀ ਨੂੰ, ਕੋਈ ਟਰੈਕਟਰ ਤੇ ਜਾਂਦਾ ਹੈ, ਪੰਜ ਬੰਦੇ ਗਏ, ਚਾਰ ਬੰਦੇ ਗਏ, ਪਰ ਸਾਡੇ ਬੰਦੇ ਬਹੁਤ ਸੀਗੇ, ਇਕੱਠ ਬਹੁਤ ਜ਼ਿਆਦਾ ਵਿਆਹ 'ਚ ਹੋਇਆ ਸੀ, ਪਰ ਬਿਲਕੁਲ ਸਿੰਪਲ ਹਾਰ ਪਾ ਕੇ। ਸਾਡੇ ਵਿਆਹਾਂ ਵੇਲੇ ਘਰ ਬਾਰ ਕਿਸੇ ਦਾ ਨਹੀਂ ਸੀ ਦੇਖਿਆ ਪਾਪਾ ਜੀ ਨੇ, ਕਿਸੇ ਵੀ ਘਰ, ਕਿਸੇ ਦੇ ਵੀ ਲੜਕੀ ਦੇ ਇਹ ਨਹੀਂ ਦੇਖਿਆ ਕਿ ਘਰ ਕਿਹੋ ਜਿਹਾ ਉਹਨਾਂ ਦਾ, ਕਿਉਂਕਿ ਜਿਵੇਂ ਆਪਾਂ ਦੇਖਦੇ ਹਾਂ ਵੀ ਘਰ ਬਾਰ ਦੇਖਦੇ ਹਾਂ ਕਿਹੋ ਜਿਹਾ, ਸਿਰਫ ਲੜਕੇ ਦੇਖੇ ਸੀ। ਉਹਨਾਂ ਨੇ ਲੜਕਿਆਂ ਨਾਲ ਵਿਆਹ ਕੀਤਾ, ਬਾਕੀ ਇਹ ਕਿਹਾ ਵੀ ਤੁਸੀਂ ਆਪ ਉੱਥੇ ਜਾ ਕੇ ਐਡਜਸਟ ਕਿਵੇਂ ਕਰਨਾ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਉਹ ਸਾਨੂੰ ਸਾਡੀ ਮਾਂ ਸਿਖਾਉਂਦੀ ਰਹਿੰਦੀ ਸੀ ਵੀ ਕਿਵੇਂ ਜਾ ਕੇ ਦੂਸਰੇ ਘਰ 'ਚ ਜਾ ਕੇ ਉਹੋ ਜਿਹੀ ਬਣ ਕੇ ਰਹੀਦਾ, ਉਹਨਾਂ ਦੀਆਂ ਗੱਲਾਂ ਨੂੰ ਗ੍ਰਹਿਣ ਕਰੋ, ਹੌਲੀ ਆਪਣੀਆਂ ਵੀ ਦੱਸੋ। ਸੋ ਬਹੁਤ ਵਧੀਆ ਅਸੀਂ ਐਡਜਸਟ ਕੀਤਾ ਆਪਣੇ ਘਰਾਂ ਵਿੱਚ। ਸਾਨੂੰ ਕਦੇ ਕਿਸੇ ਕਿਸਮ ਦੀ ਕੋਈ ਦਾਜ ਦਹੇਜ ਤੋਂ ਬਗੈਰ ਵਿਆਹ ਹੋਣੇ ਔਰ ਜਾਤ ਤੋਂ ਵੱਖਰਾ ਹੋਣਾ ਕਿੱਡੀ ਵੱਡੀ ਗੱਲ ਹੈ। ਅੱਜ ਕੱਲ੍ਹ ਦਾਜ ਦਹੇਜ ਵੀ ਲੋਕੀ ਦਿੰਦੇ ਨੇ ਤੇ ਕਿੰਨੀਆਂ ਸਾਲ 2 ਸਾਲ ਬਾਅਦ ਤਲਾਕ ਹੋ ਜਾਂਦੇ ਨੇ, ਪਰ ਸਾਨੂੰ ਇਹੋ ਜਿਹੀ ਕੋਈ ਦਿੱਕਤ ਨਹੀਂ ਆਈ। ਔਰ ਜਦੋਂ ਵੀ ਕੋਈ ਮੈਂ ਇਹੋ ਜਿਹੀ ਖਬਰ ਪੜ੍ਹਦੀ ਹਾਂ ਨਾ ਕਿ ਸਿੰਪਲ ਵਿਆਹ ਕੀਤੇ ਨੇ, ਮੈਨੂੰ ਆਪਣਾ ਉਸੇ ਵੇਲੇ ਯਾਦ ਆ ਜਾਂਦਾ ਵਿਆਹ। ਮੈਂ ਕਿਹਾ ਉਦੋਂ ਤਾਂ ਨਾ ਅੱਤਵਾਦ ਸੀ, ਕਿਉਂਕਿ ਅੱਤਵਾਦ ਦੇ ਦਿਨਾਂ 'ਚ ਜ਼ਿਆਦਾ ਸਿੰਪਲ ਵਿਆਹ ਹੋਏ ਜਾਂ ਫਿਰ ਕਰੋਨਾ ਦੇ ਦਿਨਾਂ 'ਚ।
ਸਾਡੇ ਵਿਆਹ ਵੇਲੇ ਮੈਂ ਕਿਹਾ ਨਾ ਅੱਤਵਾਦ ਸੀ ਤੇ ਨਾ ਕਰੋਨਾ ਸੀ, ਤੇ ਅਸੀਂ ਉਹਨਾਂ ਦਿਨਾਂ ਵਿੱਚ ਆਪਣੇ ਸਿੰਪਲ ਵਿਆਹ ਕਰੇ ਨੇ। ਤੇ ਇਸ ਗੱਲ ਦਾ ਮੈਨੂੰ ਬਹੁਤ ਮਾਣ ਹੋ ਜਾਂਦਾ ਹੈ। ਤੇ ਉਸੇ ਵੇਲੇ ਮੈਨੂੰ ਯਾਦ ਆਉਂਦੇ ਨੇ ਪਾਪਾ ਜੀ ਆਪਣੇ, ਉਹਨਾਂ ਦੀ ਤਕਰੀਰ, ਜਿਹੜੇ ਜਲੰਧਰ ਤੋਂ ਜਿੰਨੇ ਵੀ ਪੱਤਰਕਾਰ, ਅਖਬਾਰਾਂ ਦੇ ਮਾਲਕ ਆਏ ਸੀ ਵੱਡੇ ਵੱਡੇ, ਸਾਰੇ ਇਹ ਕਹਿੰਦੇ ਸੀ, ਕਾਸ਼ ਅਸੀਂ ਨਾਲ ਟੇਪ ਰਿਕਾਰਡ ਲੈ ਕੇ ਆਉਂਦੇ। ਉਦੋਂ ਤਾਂ ਇੰਨੀਆਂ ਫੋਟੋਆਂ ਵੀ ਨਹੀਂ ਸੀ ਹੁੰਦੀਆਂ। ਸਿਰਫ ਇੱਕ ਜਗਜੀਤ ਸਿੰਘ ਆਨੰਦ ਇੱਕ ਕੈਮਰਾ ਲੈ ਕੇ ਆਏ ਸੀ ਛੋਟਾ ਜਿਹਾ। ਛੋਟੀਆਂ ਛੋਟੀਆਂ ਫੋਟੋਆਂ ਸਾਡੀਆਂ ਉਹਨਾਂ ਨੇ ਖਿੱਚੀਆਂ ਸੀ, ਪਰ ਸਾਰੇ ਪੰਜਾਬ ਵਿੱਚ ਸਾਡੇ ਵਿਆਹ ਨੂੰ ਬਹੁਤ ਸਰਾਹਿਆ ਸੀ ਉਦੋਂ। ਇਹੀ ਮੈਨੂੰ ਸਭ ਤੋਂ ਵੱਡਾ ਉਹਨਾਂ ਦਾ ਤੋਹਫਾ ਹੈ। ਉਹਨਾਂ ਦੀਆਂ ਲਿਖਤਾਂ ਨੇ, ਉਹਨਾਂ ਤੋਂ ਵੀ ਸਾਨੂੰ ਇਹੀ ਦਾਜ ਦੇ ਰੂਪ ਵਿੱਚ ਜਾਂ ਉਹਨਾਂ ਦੀਆਂ ਜੋ ਅਗਲੇ ਕਹਿ ਦਿੰਦੇ ਆ, ਬਹੁਤ ਗਰੀਬੀ ਵਿੱਚ ਪਲੇ ਹਾਂ ਅਸੀਂ, ਪਰ ਸਾਨੂੰ ਜਦੋਂ ਅਸੀਂ ਉਹਨਾਂ ਦੀਆਂ ਲਿਖਤਾਂ ਪੜ੍ਹ ਕੇ ਦੂਸਰਿਆਂ ਕੋਲੋਂ ਅਸੀਂ ਪ੍ਰਸ਼ੰਸਾ ਸੁਣਦੇ ਹਾਂ, ਇਸ ਤੋਂ ਵੱਧ ਅਮੀਰੀ ਸਾਨੂੰ ਹੋਰ ਕੀ ਹੋ ਸਕਦੀ ਹੈ? ਟਾਈਮ ਦੇ ਹਿਸਾਬ ਨਾਲ, ਨਹੀਂ ਤਾਂ ਮੈਂ ਬਹੁਤ ਕੁਝ ਕਹਿੰਦੀ।